Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਦੇ ਉੱਤੇ ਪਰਾਲੀ ਦੀਆਂ ਗੱਠਾਂ ਨਾਲ ਭਰੀ ਇੱਕ ਟਰਾਲੀ ਹਾਦਸਾਗ੍ਰਸਤ ਹੋ ਜਾਣ ਕਾਰਨ ਨੈਸ਼ਨਲ ਹਾਈਵੇ ਦੇ ਉੱਤੇ ਪਲਟ ਗਈ, ਜਿਸ ਤੋਂ ਬਾਅਦ ਸੜਕ ਦੇ ਉੱਤੇ ਵਾਹਨਾਂ ਦੀਆਂ ਕਤਾਰਾਂ ਲੱਗੀਆਂ ਹਨ। ਗੱਲਬਾਤ ਦੌਰਾਨ ਟਰੈਕਟਰ ਚਾਲਕ ਗੁਰਸੇਵਕ ਸਿੰਘ ਨੇ ਦੱਸਿਆ ਕਿ ਇੱਕ ਖੱਡੇ ਦੇ ਵਿੱਚ ਟਰੈਕਟਰ ਵੱਜਣ ਕਾਰਨ ਅਤੇ ਟਰੈਕਟਰ ਦਾ ਐਕਸਲ ਟੁੱਟ ਜਾਣ ਕਾਰਨ ਉਕਤ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਆਹ ਟਰਾਲੀ ਪਹਿਲਾਂ ਜੀ ਢੋਥ ਢਿਲਵਾਂ ਤੋਂ ਲੰਘ ਕੇ ਆਈ ਨਾਕੇ ਦੇ ਉੱਤੋਂ, ਨਾ ਤੇ ਉਹਨਾਂ ਨੇ ਰਾਹ 'ਚ ਰੋਕਿਆ। ਮੇਰੇ ਹਿਸਾਬ ਨਾਲ ਦੋ ਟਰਾਲਿਆਂ ਦਾ ਮਾਲ ਆ।
ਦਰਿਆ ਦੇ ਵੀ ਨਾਕਾ
ਤੇ ਦਰਿਆ ਦੇ ਉੱਤੇ ਵੀ ਨਾਕਾ ਵਾ। ਤੇ ਆਹ ਟਾਇਰ ਵੇਖੋ ਜੀ, ਕਿੱਡੀ ਜ਼ੋਰ ਦੀ ਉਹਨੇ ਬ੍ਰੇਕ ਮਾਰੀ ਹੋਊਗੀ, ਸਾਰੇ ਟਾਇਰ ਘਸੇ ਆ। ਤੇ ਇਹੋ ਜੇ ਥੱਲੇ ਚੱਲ ਜਾਂਦਾ ਤੇ ਡਰਾਈਵਰ ਦਾ ਕੀ ਬਣਦਾ? ਲਾਗੋਂ ਵੇਖ ਲਓ, ਕੋਈ ਸਕੂਟਰ, ਮੋਟਰਸਾਈਕਲ ਜਾਂ ਗੱਡੀ ਵਾਲਾ ਵੀ ਹੁੰਦਾ, ਉਹਦਾ ਕਿੱਡਾ ਨੁਕਸਾਨ ਹੋਣਾ ਸੀ। ਤੇ ਜਾਂ ਉਹਦੀ ਜਾਨ ਵੀ ਜਾ ਸਕਦੀ ਸੀ।
ਜਾਨ ਵੀ ਜਾ ਸਕਦੀ।
ਪਹਿਲਾਂ ਟਾਇਰ ਦੀ ਵੇਖ ਲਓ, ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ, ਐਕਸਲ ਵੀ ਟੁੱਟ ਗਿਆ ਉਹਦਾ। ਉਹਨੇ ਕੰਟਰੋਲ ਨਹੀਂ ਕੀਤਾ ਕਿਉਂਕਿ ਵਜ਼ਨ ਬਹੁਤ ਜ਼ਿਆਦਾ ਵਾ। ਇਹ ਪੂਰਾ ਟਰਾਲੇ ਦੇ ਉੱਤੇ ਮਾਲ, ਟਰਾਲੇ ਤੋਂ ਵੀ ਵੱਧ ਹੀ ਹੋਣਾ ਵਾ। ਇੰਨਾ ਮਾਲ ਭਰਿਆ ਵਾ ਤੇ ਕਿਉਂ ਇਹਨਾਂ ਨੂੰ ਰੋਕ ਕੇ ਤੇ ਕਿਹਾ ਜਾਵੇ? ਉਹ ਵੀ ਅੰਦਰ ਬੈਠੇ ਹੋਣੇ ਚੁੱਪ ਕਰਕੇ।
ਮੈਂ ਫੈਕਟਰੀ 'ਚ ਬੁੱਟਰ।
ਕਿਹੜੀ?
ਬੁੱਟਰ, ਬੁੱਟਰ।
ਬੁੱਟਰ ਫੈਕਟਰੀ ਹੈ। ਕਿੱਥੋਂ ਲੱਦਿਆ ਸੀ?
ਇਹ ਉੱਚੇ ਪਿੰਡੋਂ ਜੀ।
ਕੀ ਕਾਰਨ ਹੋਇਆ ਕਿ ਸਾਈਡ ਸੂਡ ਵੱਜੀ, ਕੀ ਗੱਲ ਹੋ ਗਈ ਹੈ?
ਨਾ ਜੀ, ਟਾਇਰ ਦਾ ਐਕਸਲ ਟੁੱਟ ਗਿਆ ਪਰਲਾ।
ਐਕਸਲ ਟੁੱਟ ਗਿਆ?
ਹਾਂਜੀ, ਟਾਇਰ ਮੁੱਸ ਗਿਆ।
ਓਕੇ।
ਬ੍ਰੇਕ ਲਾਉਂਦਾ ਸੀਗਾ, ਉੱਧਰੋਂ ਆਉਂਦਾ ਸੀ ਟਰੈਕਟਰ, ਹੌਲੀ ਹੌਲੀ ਆਉਂਦਾ।
ਸਪੀਡ ਤੁਹਾਡੀ ਤੇਜ਼ ਸੀ ਕਿ ਹੌਲੀ?
ਹੌਲੀ ਜੀ ਤੀ, ਇੰਨੀ ਸਪੀਡ ਨਹੀਂ ਸੀ, ਕਿਉਂਕਿ ਉਰੇ ਖੱਡਾ ਹੀ ਆ, ਖੱਡੇ ਕਰਕੇ ਮੈਂ ਉੱਧਰੋਂ ਹੌਲੀ ਲਿਆਉਂਦਾ ਸੀਗਾ।
ਜੀ, ਮੈਂ RPO Avtar Singh, highway patrolling road ਤੋਂ। ਜੇ ਓਵਰਲੋਡ ਟਰਾਲਾ ਚੱਲਦੇ ਆ ਤੇ ਆਹ ਕਾਰਨ ਹੁੰਦੇ ਆ, ਲੋਕਾਂ ਦਾ ਨੁਕਸਾਨ ਕਰਾਉਂਦੇ ਆ ਰਸਤੇ 'ਚ। ਜੇ ਇੰਨਾ ਜ਼ਿਆਦਾ ਮਾਲ ਇਹ ਤੇ ਲੋਡ ਕੀਤਾ ਵੀ ਮਾੜਾ ਜਿਹਾ ਵੀ ਗਿਆ ਤੇ ਕਿਸੇ ਦਾ ਨੁਕਸਾਨ ਕਰ ਸਕਦਾ ਰਸਤੇ 'ਚ, ਇਹ ਬੰਦ ਹੋਣੇ ਚਾਹੀਦੇ ਆ।